ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਹਾਂ, ਅਸੀਂ ਵੀ ਠੀਕ ਠਾਕ ਆ। ਹੋਰ ਸਿਹਤ ਦਾ ਸੁਣਾ ਆਪਣੀ ਦਾ। ਠੀਕ ਆ ਸਿਹਤ? ਹੋਰ ਕਿੱਦਾਂ, ਡਾਕਟਰ ਕੀ ਕਹਿੰਦੇ ਆ? ਅੱਛਾ, ਰੈਸਟ ਕਹਿੰਦੇ, ਰੈਸਟ ਕਰ। ਤੇ ਕਰਿਆ ਕਰ ਕਿ ਨਾ। ਹੋਰ ਖੂਨ ਖਾਨ ਪੂਰਾ ਵਾ ਤੇਰਾ? ਤੇ ਖੁਰਾਕ ਖਾ ਨਾ, ਫਰੂਟ ਖਾਇਆ ਕਰ, ਨਾਰੀਅਲ ਪਾਣੀ ਪੀਆ ਕਰ। ਆਹੋ, ਆਪਣਾ ਧਿਆਨ ਰੱਖ ਇਹਨਾਂ ਦਿਨਾਂ 'ਚ। ਜੋ ਡਾਕਟਰ ਕਹਿੰਦੇ ਉਦਾਂ ਹੀ ਚੱਲ। ਆਹੋ, ਭਾਰਾ ਹੌਲਾ ਕੰਮ ਨਹੀਂ ਕਰਨਾ। ਐਵੇਂ ਸਾਰੇ ਕਹਿੰਦੇ ਰਹਿਣਾ ਉਹ ਕਰ ਲੈ, ਜੇ ਕਰ ਲੈ, ਤੂੰ ਆਪਣੀ ਮਰਜ਼ੀ ਨਾਲ ਰਹਿਣਾ। ਹਾਂ, ਆਹੋ, ਕੰਮ ਮੁੜ ਕੇ ਕੰਮ ਹੀ ਹੋਣੇ ਆ। ਆਹੋ, ਆਪਣੇ ਸਰੀਰ ਨੂੰ ਕੀ ਚੰਗਾ ਵਾ, ਨਾਲੇ ਇਹ ਹਾਲ ਵਿੱਚ ਰੈਸਟ ਹੀ ਚੰਗੀ ਆ। ਆਹੋ, ਰੋਟੀ ਟਾਈਮ ਨਾਲ ਖਾਇਆ ਕਰ। ਦੁੱਧ ਪੀਆ ਕਰ ਕੇ, ਪੀਣਾ ਕਿਉਂ ਨੀ ਗਾ? ਖੁਰਾਕ ਤੇ ਜਿੰਨੀ ਖਾਧੀ ਜਾਵੇ ਓਨੀ ਚੰਗੀ ਆ। ਅੱਗੇ ਤੇਰੇ ਵਿੱਚ ਕੀ ਆ? ਜਦੋਂ ਚੈੱਕ ਕਰਾਉਣ ਜਾਓ, ਖੂਨ ਘੱਟ, ਖੂਨ ਘੱਟ। ਹਾਂ, ਤੇ ਖਾਇਆ ਪੀਆ ਕਰ ਕੇ। ਆਹੋ, ਕੋਈ ਨਹੀਂ, ਕਰੂੰਗੀ ਮੈਂ ਫੋਨ। ਉਹ ਸਾਬੀ ਹੁਣੀ, ਉਹ ਬਟਾਲੇ ਨੂੰ ਗਏ ਈ ਓ। ਇੱਕ ਇਹ ਆ ਤੇ ਤੀਜੇ ਦਿਨ ਮੈਡਮ ਟੈਸਟ ਕਰਾਉਣ ਤੁਰ ਪੈਂਦੀ ਆ। ਇਹਨੇ ਖਾ ਹੀ ਲਿਆ ਸਾਨੂੰ ਦਵਾਈਆਂ ਨਾਲ, ਕਦੀ ਉਹ ਦਵਾਈ, ਕਦੀ ਉਹ ਦਵਾਈ। ਆਹੋ, ਅੱਜ ਸਾਬੀ ਨੂੰ ਕੰਮ ਤੇ ਵੀ ਨਹੀਂ ਇਹਨੇ ਜਾਣ ਦਿੱਤਾ। ਆਹ, ਤੀਜੇ ਦਿਨ ਬਹਾਨਾ ਬਣਾ ਲੈਂਦੀ ਆ ਫਿਰਨ ਦਾ। ਘਰ ਤੇ ਤਾਂ ਜੀ ਨਹੀਂ ਲੱਗਦਾ ਹੈਗਾ। ਚੱਲ ਠੀਕ ਆ, ਮੈਂ ਕਰੂੰਗੀ ਫੋਨ ਫੇਰ ਤੈਨੂੰ।
ਹੁਣ ਮਿਲਿਆ ਜੇ ਚੈਨ ਜਿਹਾ ਕਿਤੇ, ਬਹੁਤ ਦੁਖਣ ਡੇ
ਨੀਂਦ ਆਈ ਜਾਣ ਡਈ ਆ, ਮੈਂ ਵੀ ਥੱਕ ਗਿਆ।
ਵਾਹ ਪੁੱਤ, ਆ ਚੰਗਾ ਕੰਮ ਕਰਨ ਡਿਆ ਹਨਾ।
ਕੀ ਹੋਇਆ ਮੰਮੀ?
ਕਦੀ ਮਾਂ ਨੂੰ ਹੀ ਪੁੱਛਿਆ ਵੀ ਤੇਰੀਆਂ ਲੱਤਾਂ ਪੀੜ ਕਰਦੀਆਂ ਕਿ ਨਹੀਂ ਕਰਦੀਆਂ? ਜਿਹੜੀ 50 ਸਾਲਾਂ ਦੀ ਆ, ਇਹ ਕੱਲ ਦੀ ਆਈ ਦੀਆਂ ਲੱਤਾਂ ਪੀੜ ਕਰਨ ਲੱਗ ਪਈਆਂ ਵਾ।
ਉਹ ਮੰਮੀ ਚੱਲ ਕਿੰਨਾ ਤੁਰ ਕੇ ਜਾਣਾ ਪਿਆ ਗਾਂਹ ਨੂੰ, ਤਾਂ ਕਰਕੇ ਉਹ ਸੋਜ ਹੀ ਪੈ ਗਈ, ਉੱਥੇ ਵੀ ਕਹਿਣ ਡਈ ਸੋਜ ਪਈ ਆ ਪੈਰਾਂ ਨੂੰ।
ਅੱਛਾ, ਤੇ ਗੱਡੀ ਲੈ ਜਾਣੀ ਗਾ ਹਸਪੀਟਲ ਚ, ਕਹਿ ਤੁਰ ਨਹੀਂ ਸਕਦੀ।
ਉਹ ਨਹੀਂ, ਉਧਰ ਟ੍ਰੈਫਿਕ ਬੜੀ ਸੀ, ਉਧਰ ਨੂੰ ਨਹੀਂ ਜਾਂਦੀ ਗੱਡੀ।
ਅੱਛਾ, ਆ ਬੂਹਾ ਖੁੱਲਾ ਬਾਹਰ, ਕੋਈ ਆਊ ਤੇ ਵੇਖੂ ਤੇ ਕੀ ਕਹੂਗਾ?
ਉਹ ਚੱਲ ਬਾਹਰਲਾ ਕੁੰਡਾ ਤੇ ਕਿੰਨੇ ਖੜਕਾ ਕੇ ਬੂਹਾ ਆਉਣਾ ਵਾ।
ਕੁੰਡਾ ਖੁੱਲਾ ਈ ਓ, ਕੋਈ ਨਹੀਂ ਦਰਵਾਜ਼ਾ ਵੱਜਾ।
ਉਹ ਕੋਈ ਨਹੀਂ ਕੁਛ ਕਹਿੰਦਾ ਮਾਤਾ। ਆਹੋ।
ਕਿਉਂ ਨੀ ਕੋਈ ਕਹਿੰਦਾ? ਕੋਈ ਆਊਗਾ ਵੇਖੂਗਾ ਤੇ ਬਾਹਰ ਮੈਨੂੰ ਗੱਲਾਂ ਕਰਨੀਆਂ, ਬੜੀ ਸੋਹਣੀ ਵਿਆਹ ਕੇ ਲਿਆਂਦੀ ਆ।
ਫਿਰ ਹੁਣ ਕੀ ਕਰਾਂ? ਤੁਸੀਂ ਘੁੱਟ ਦੋ ਫਿਰ।
ਥੋੜਾ ਬਹੁਤਾ ਉਹਨੂੰ ਸਮਝਾਇਆ ਕਰ ਕਿ ਇੰਨੇ ਵੀ ਸੋਹਲ ਬਣ ਕੇ ਕਿੱਦਾਂ ਗੁਜ਼ਾਰਾ ਵਾ।
ਚੰਗਾ ਬਾਬਾ, ਸਮਝਾ ਲੂੰਗਾ।
ਜੇ ਸਮਝਾਉਂਦਾ ਹੁੰਦਾ ਨਾ, ਇੰਨੀ ਨੌਬਤ ਨਾ ਆਉਂਦੀ।
ਤੇ ਉਹ ਕੀ ਕਹਿਣ ਡਈ? ਉਹਦੇ ਚੁੱਪ ਕਰਕੇ ਬੈਠੀ ਐ।
ਚੁੱਪ ਕੀਤੀ ਸਾਰੇ ਕੰਮ ਕਰੀ ਜਾਂਦੀ ਹੈ ਨਾ, ਮੂੰਹੋਂ ਨੀ ਬੋਲਦੀ।
ਬੋਲ ਕੇ ਦੱਸ ਦਿਆ ਕਰ ਸੁੱਖ।
ਮੈਂ ਕੀ ਬੋਲਣਾ ਹੁਣ, ਵੇਖ ਹੀ ਲਿਆ ਨਾ ਤੁਸੀਂ, ਮੰਮੀ ਬਿਨਾਂ ਮਤਲਬ ਤੋਂ ਬੋਲਦੇ ਪਏ ਆ।
ਬਿਨਾਂ ਮਤਲਬ ਤੋਂ ਨਹੀਂ ਮੈਂ ਬੋਲਦੀ। ਤੂੰ ਅੱਜ ਘਰ ਵਾ ਨਾ, ਤੂੰ ਸਾਰੀ ਦਿਹਾੜੀ ਵੇਖੀ ਤੇਰੇ ਸਾਹਮਣੇ ਕਿੱਦਾਂ ਰਸੋਈ 'ਚ ਫਿਰਦੀ ਆ। ਤੇ ਜਦੋਂ ਚੱਲ ਜਾਣਾ ਨਾ ਆਫਿਸ, ਤੇ ਫੇਰ ਸਪਾੜ ਮੰਜੇ ਤੇ ਏਸੀ ਲਾ ਕੇ ਸਰਾਣੇ ਸਭ ਕੋ ਰੱਖ ਲੈਣਾ ਖਾਣ ਨੂੰ।
ਪੁੱਛੋ ਉਹਨਾਂ ਨੂੰ, ਆਪ ਹੀ ਕਹਿੰਦੇ ਵੀ ਰੈਸਟ ਕਰ। ਉਹ ਜਦੋਂ ਜਾਂਦੇ ਡਾਕਟਰ ਦਵਾਈ ਲੈਣ, ਪੁੱਛੋ ਡਾਕਟਰ ਕਿੰਨੀਆਂ ਗੱਲਾਂ ਸੁਣਾਉਂਦੇ ਆ ਫਿਰ।
ਮੈਂ ਵੀ ਨਹੀਂ ਕਿਹਾ, ਡਾਕਟਰ ਨੇ ਕਿਹਾ ਮੰਮੀ।
ਹਾਂ।
ਉਹ ਡਾਕਟਰਾਂ ਦੀ ਕਿਹੜੀ ਗੱਲ ਵਾ? ਡਾਕਟਰਾਂ ਮਗਰ ਲੱਗੀ ਆ ਤੇ ਰੋਟੀ ਵੀ ਨਾ ਖਾਈਏ, ਨਹੀਂ ਤੇ ਦਵਾਈਆਂ ਹੀ ਖਾਈ ਜਾਈਏ।
ਤੇ ਤਾਂ ਹੀ ਤੇ ਤੁਹਾਨੂੰ ਕਿਹਾ ਸੀ ਤੁਸੀਂ ਨਾਲ ਚੱਲੋ, ਤੁਸੀਂ ਤੇ ਆਪ ਜਾਂਦੇ ਨਹੀਂ ਜੇ। ਤੁਹਾਨੂੰ ਕਿਹਾ ਸੀ ਨਾ ਸਵੇਰੇ ਵੀ ਚਲੋ ਸਾਡੇ ਨਾਲ।
ਤੇ ਘਰ ਦਾ ਕੰਮ ਕਿੰਨੇ ਕਰਨਾ ਸੀ? ਮੈਂ ਨਾਲ ਚੱਲ ਜਾਂਦੀ ਤੇ
ਕੰਮ ਆਣ ਕੇ ਹੋ ਜਾਂਦਾ।
ਮੈਨੂੰ ਖੜਨਾ ਸੀ ਉੱਥੇ ਜਾ ਕੇ ਪਤਾ ਲੱਗਣਾ ਸੀ ਨਾ ਡਾਕਟਰ ਨੇ ਕੀ ਕਿਹਾ ਤੇ ਕੀ ਨਹੀਂ ਕਿਹਾ। ਮੈਨੂੰ ਖੜਦੀ ਅਗਲੀ?
ਕਿਉਂ, ਉਹਨੇ ਪੰਜਾਬੀ 'ਚ ਹੀ ਦੱਸਣਾ ਸੀ, ਅੰਗਰੇਜ਼ੀ ਥੋੜੀ ਬੋਲਦਾ ਉਹ।
ਚਲ ਜੋ ਵੀ ਬੋਲੇ, ਪਰ ਮੈਨੂੰ ਖੜਨਾ ਹੀ ਨਾਲ।
ਕਿਹਾ ਤੇ ਹੈਗਾ ਸੀ ਮੈਂ।
ਹਾਂ, ਘਰ ਸੁੰਨਾ ਛੱਡ ਕੇ ਤੇ ਚੱਲ ਜਾਓ, ਦੁਨੀਆ ਭਰ ਦੀਆਂ ਚੋਰੀਆਂ।
ਆ ਤੇ ਬਾਅਦ ਚ ਜਦੋਂ ਆਓ ਤੇ ਫਿਰ ਇਦਾਂ ਲੜਾਈ।
ਤੇ ਜਿਹੜੇ ਕੰਮ ਤੂੰ ਕਰਦਾ ਨਾ, ਉਹ ਨਾ ਕਰਿਆ ਕਰ, ਬਾਹਰ ਵੇਖਣ ਵਾਲਿਆਂ ਨੂੰ ਚੰਗਾ ਨਹੀਂ ਲੱਗਦਾ। ਤੇ ਮੈਂ ਇਹ ਥੋੜੀਆਂ ਗੱਲਾਂ ਬਾਹਰ ਸੁਣਨੀਆਂ ਵਾ।
ਮੈਨੂੰ ਤੇ ਮੰਮੀ ਕਿਸੇ ਨੇ ਮਾੜਾ ਨਹੀਂ ਕਿਹਾ।
ਜਦੋਂ ਕੋਈ ਵੇਖੂ ਫਿਰ ਕਹੂ।
ਚੱਲ ਜਿੱਦਣ ਕਹੂ ਵੇਖੀ ਜਾਊ।
ਹਾਂ, ਬਸ ਸਹਿ ਦਈ ਜਾ।
ਜਾਓ, ਇਦਾਂ ਕਰੋ, ਚਾਹ ਬਣਾ ਲਓ ਘੁੱਟ ਘੁੱਟ।
ਉਹ ਤਾਂ ਬਣਾਉਣੀ ਆ ਫਿਰ ਮੈਂ।
ਹਾਂ, ਬਣਾ ਲਓ ਫਿਰ।
ਆਹੋ।
ਆਪਾਂ ਵੀ ਆਏ ਆ, ਨੀਂਦ ਜੀ ਆਉਣ ਡਈ ਤੇ ਹੁਣ ਸੌਂ ਗਿਆ ਤੇ ਕੰਮ ਕਿੰਨੇ ਰਹਿ ਜਾਣੇ ਆ।
ਤਾਂ
ਪੱਠੇ ਵੀ ਲਿਆਉਣ ਵਾਲੇ, ਮੈਂ ਜਾਣਾ ਵਾ।
ਚੱਲ ਬਣਾ ਦਿੰਨੀ ਆ। ਹੁਣ ਇਹ ਤਾਂ ਆਈ ਉੱਥੋਂ ਦਵਾਈ ਲੈ ਕੇ, ਤੇ ਇਹਨੂੰ ਤਾਂ ਹੁਣ ਰੈਸਟ ਚਾਹੀਦੀ ਚਾਹੀਦੀ ਆ। ਅਜੇ ਹੁਣੇ ਹਜੇ ਬਟਾਲਿਓਂ ਫਿਰਦੀ ਆਈ ਆ, ਆਉਂਦੀ ਪੈ ਗਈ ਲੰਮੀ ਤੇ ਲੱਤਾਂ ਘਟਾਉਣ ਪੈ ਗਈ। ਸ਼ਰਮ ਨਹੀਂ ਆਉਂਦੀ ਇਹਨੂੰ ਬੰਦੇ ਕੋਲ ਲੱਤਾਂ ਘਟਾਉਂਦੀ ਨੂੰ, ਹੈਂ? ਉਹਦੇ ਸਾਹਮਣੇ ਕਿੱਡੀ ਐ ਬਣੀ ਆ, ਸਾਬੀ ਸਾਹਮਣੇ ਵੀ ਜਿੱਦਾਂ ਮੈਂ ਕੁਛ ਜਾਣਦੀ ਨੀ ਗੀ, ਹੈਂ? ਉਦਾਂ ਟਕੇ ਟਕੇ ਦਾ ਜਵਾਬ ਦਿੰਦੀ। ਤੇ ਉਹ ਆਂਦਾ ਵਾ ਵੀ ਚਾਹ ਬਣਾ ਲਾ ਮੰਮੀ। ਮੈਂ ਵੀ ਨੀ ਬਣਾਉਂਦੀ, ਖਸਮਣ ਖਾਣ। ਉੱਠ ਕੇ ਤਾਂ ਆਪੇ ਸਮਾਣੀ ਬਣਾ ਕੇ ਦਊਗੀ, ਮੈਂ ਇਹਨਾਂ ਦਾ ਠੇਕਾ ਲਿਆ ਵਾ? ਮੈਂ ਇੱਧਰ ਵਿਹੜੇ 'ਚ ਫਿਰਦੀ ਤੁਰਦੀ ਆ ਮਾੜਾ ਮੋਟਾ ਕੇ ਮੈਂ ਬੱਝੀ ਇਹਨਾਂ ਦੀ।
ਤੁਸੀਂ ਮਗਰੋਂ ਕਹਿ ਦਿੰਦੇ ਨਾ ਮੰਮੀ ਨੂੰ ਆਹ ਕੰਮ ਕਹਿ ਲਈ, ਮੰਮੀ ਨੂੰ ਪੁੱਛ ਲਈ, ਕੀ ਕਹਿਣਾ ਹੁੰਦਾ ਮੰਮੀ ਨੂੰ? ਮੰਮੀ ਗੜੀ ਬਹੁਤ ਗੱਲਾਂ ਸੁਣਦੀ ਹੈ ਵੀ ਮੰਮੀ ਨੂੰ ਆਹ ਕਵਾਂ ਤੇ ਜੇ ਕਵਾਂ।
ਉਹ ਚੱਲ ਤੂੰ ਵੀ ਨਾ ਟੈਨਸ਼ਨ ਲੈ ਸੁੱਖ, ਉਹ ਉਦਾਂ ਹੁਣ ਨਾ ਉਮਰ ਹੋ ਗਈ ਆ ਮੰਮੀ ਦੀ।
ਮੇਰੇ ਵਰੀ ਉਮਰ ਹੁੰਦੀ ਹੈ ਨਾ।
ਜਦੋਂ ਬੰਦਾ ਬੁੱਢਾ ਹੋ ਜਾਂਦਾ ਫਿਰ ਖਿਜ ਖਜਾ ਕਰਨਾ ਪੈਂਦਾ ਹੁੰਦਾ ਵਾ।
ਮੈਨੂੰ ਹੀ ਗੱਲਾਂ ਲਾ ਲਾ ਕੇ ਕਰਨੀਆਂ ਹੁੰਦੀਆਂ। ਉਹਨੇ ਕੋਈ ਬਾਹਰੋਂ ਬੁੱਢੀ ਆ ਜੇ ਉਹਦੇ ਨਾਲ ਚੰਗੀ ਭਲੀ ਹੋ ਜਾਂਦੀ ਹੈ, ਉਹਦੇ ਤੇ ਨਹੀਂ ਖਿੱਚਦੀ।
ਓਏ ਉਹ ਫਿਰ ਉਧਰ ਸਿਗਨਲ ਰਲ ਜਾਂਦੇ ਆ ਨਾ, ਸਾਰੇ ਪਿੰਡ ਦੀਆਂ ਲੂਤੀਆਂ ਤਾਂ ਹੀ ਤੇ ਲੱਗਦੀਆਂ ਵਾ।
ਹੈਂ, ਸਾਬੀ ਦੀ ਸੱਸ ਆਈ ਆ? ਇਹ ਕਿੱਧਰ ਆਈ ਆ? ਚੱਲ ਕੋਈ ਨਹੀਂ, ਮੈਂ ਜਾਨੀ ਆ, ਉਹਨਾਂ ਚਾਹ ਪਾਣੀ ਪੀ ਲੈਂਦੇ, ਫਿਰ ਮੈਂ ਜਾਨੀ ਪੁੱਛਦੀ ਭੈਣ ਜੀ ਨੂੰ ਵੀ ਇਹ ਕਿੱਧਰ ਆਈ, ਕੋਈ ਘਰ 'ਚ ਗੱਲਬਾਤ ਹੋਈ ਆ ਵੀ ਜਾਂ ਉਦਾਂ ਹੀ ਆਈ ਆ ਕਿ ਜਾਂ ਇਹਨਾਂ ਨੇ ਸੱਦੀ ਆ? ਇਹ ਤਾਂ ਹੁਣ ਘਰ ਜਾ ਕੇ ਪਤਾ ਲੱਗੂਗਾ ਵੀ ਕੀ ਗੱਲਬਾਤ ਹੋਈ ਆ। ਭੈਣ ਜੀ ਨੂੰ ਜਾ ਕੇ ਪੁੱਛਦੀ ਆ। ਚੱਲ ਪੀ ਲੈਂਦੇ ਚਾਹ ਪਾਣੀ, ਫੇਰ ਹੀ ਜਾਵਾਂਗੀ।
ਮੈਂ ਅਮਰੂਦ ਹੀ ਵੇਖਾਂ ਕੋਈ ਨਾ ਕੋਈ। ਕੌਣ ਆਇਆ ਵਾ? ਗੇਟ ਮੂਹਰੇ ਆ ਕੋਈ। ਮੈਂ ਨਹੀਂ ਆ ਕੌਣ ਆਇਆ। ਭੈਣ ਜੀ ਹੁਣੀ ਆਏ।
ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਪਰਿਵਾਰ ਠੀਕ ਠਾਕ?
ਹਾਂਜੀ ਠੀਕ ਠਾਕ ਵਾ।
ਹਾਂ ਹੋਰ?
ਹਾਂ।
ਸੁੱਖ ਨਹੀਂ ਗਏ ਬਟਾਲੇ, ਆ ਗਏ?
ਹਾਂਜੀ ਆ ਗਏ ਬਟਾਲੇ, ਅੰਦਰ ਵਾ।
ਅੱਛਾ ਅੱਛਾ।
ਆਹੋ।
ਠੀਕ ਠਾਕ ਵਾ?
ਹਾਂ ਠੀਕ ਹੀ ਵਾ।
ਅੱਛਾ।
ਅੰਦਰ ਵਾ, ਚਲੋ ਮੈਂ ਬੂਹਾ ਮਾਰ ਆਵਾਂ। ਹਾਂ। ਇਹ ਕਿੱਧਰ ਆ ਗਈ ਆ? ਇਹਦੀ ਕਮੀ ਹੁਣ। ਉਹ ਅੱਗੇ ਨੀ ਮੰਜੇ ਤੋਂ ਉੱਠਦੀ, ਹੁਣ ਇਹ ਵੀ ਮੰਜਾ ਮੱਲੂਗੀ। ਇਹਦੀ ਕਮੀ, ਬਸ ਇਹਦੀ ਜ਼ਰੂਰਤ ਹੀ ਪੂਰੀ ਹੋ ਗਈ ਆ।
ਤੁਸੀਂ ਮੰਮੀ ਨੂੰ ਕਾਹਨੂੰ ਕਹਿਣਾ, ਮੈਨੂੰ ਹੀ ਕਹਿ ਦਿੰਦੇ। ਲੈ ਮੰਮੀ ਆਏ ਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸੁੱਖ ਕੀ ਹਾਲ? ਸਤਿ ਸ੍ਰੀ ਅਕਾਲ, ਕੀ ਹਾਲ ਪੁੱਤ?
ਹਾਂਜੀ ਵਧੀਆ, ਤੁਸੀਂ ਦੱਸੋ?
ਹਾਂ ਸਤਿ ਸ੍ਰੀ ਅਕਾਲ ਪੁੱਤ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ ਵਧੀਆ।
ਬਹਿ ਜਾਓ ਮੰਮੀ।
ਬੈਠੇ, ਹੋਰ ਸੁਣਾ ਤੂੰ?
ਬਹਿ ਜਾਓ।
ਵਧੀਆ ਵਧੀਆ, ਬਾਓ ਮੰਮੀ ਤੁਸੀਂ।
ਹਾਂ।
ਤੁਸੀਂ ਉੱਠ ਕੇ ਤੁਸੀਂ ਬਹਿ ਜਾਣਾ ਸੀ।
ਬਹਿ ਜਾ, ਬਹਿ ਜਾ ਸਾਬੀ।
ਜਾ ਪਾਣੀ ਲੈ ਆ।
ਕੋਈ ਨਹੀਂ, ਨਹੀਂ ਪਾਣੀ ਦੀ ਕੋਈ ਲੋੜ ਨਹੀਂ, ਬਹਿ ਜਾ।
ਮੈਂ ਲਿਆਈ ਮੰਮੀ ਪਾਣੀ।
ਤੂੰ ਮੈਨੂੰ ਦੱਸ ਵੀ ਤੂੰ ਹੁਣ ਠੀਕ ਵਾ?
ਹਾਂਜੀ ਮੰਮੀ ਠੀਕ ਆ ਮੈਂ।
ਸੁਣਾ ਪੁੱਤ, ਠੀਕ ਠਾਕ ਵਾ ਤੂੰ?
ਹਾਂਜੀ ਹਾਂਜੀ ਮੰਮੀ ਮੈਂ ਠੀਕ ਆ।
ਅੱਛਾ, ਹੋਰ ਕਾਰੋਬਾਰ ਠੀਕ ਠਾਕ ਚੱਲਦਾ?
ਹਾਂ। ਹਾਂਜੀ ਸਭ ਵਧੀਆ ਠੀਕ ਠਾਕ, ਤੁਸੀਂ ਦੱਸੋ?
ਅੱਛਾ, ਹੋਰ ਠੀਕ ਆ।
ਅੱਛਾ।
ਹੋਰ ਸਿਹਤ ਠੀਕ ਠਾਕ ਆ ਨਾ?
ਹਾਂਜੀ ਹਾਂਜੀ।
ਹਾਂ।
ਸੁੱਖ, ਮੈਂ ਮੰਮੀ ਨੂੰ ਫਿਰ ਕਵਾਂ ਪਾਣੀ ਚਾਹ ਬਣਾਉਣ।
ਕਹਿ ਲੋ।
ਮੰਮੀ ਪਾਣੀ ਤੇ ਨਹੀਂ ਪੀਣਾ? ਲਿਆਵਾਂ?
ਨਹੀਂ ਨਹੀਂ ਨਹੀਂ, ਪਾਣੀ ਨਹੀਂ ਪੀਣਾ।
ਚੱਲ ਮੈਂ ਮੰਮੀ ਨੂੰ ਕਹਿਣਾ ਚਾਹ ਬਣਾਉਣ, ਤੁਸੀਂ ਮਾਰੋ ਗੱਲਾਂ ਬਾਤਾਂ।
ਤੇ ਮੰਮੀ ਆਇਆ ਵੀਰ ਦਾ ਫੋਨ?
ਮੰਮੀ।
ਹਾਂ, ਦੱਸ।
ਚਾਹ ਰੱਖ ਲੈਣੀ।
ਆਹ ਵੇ ਰੱਖੀ ਮੈਂ। ਮੰਨੀ ਨੀ ਗੀ, ਮੈਨੂੰ ਦੀਂਹਦਾ ਵਾ ਵੀ ਸੱਸ ਤੇਰੀ ਆਈ ਹੈ ਤੇ ਚਾਹ ਪਿਉਣੀ ਆ।
ਉਹ ਮੈਂ ਇਹ ਗੱਲ ਥੋੜੀ ਮੰਮੀ ਕਹਿਣ ਡਿਆ ਵਾਂ।
ਹਾਂ, ਤੂੰ ਹੋਰ ਕਿਹੜੀ ਕਹਿਣਾ, ਤੂੰ ਦੱਸ।
ਉਹ ਮੈਂ ਤੇ ਉਦਾਂ ਸੋਚਣ ਡਿਆ, ਚੱਲ ਤੁਸੀਂ ਰੱਖ ਲਓ ਚਾਹ, ਸੁੱਖ ਨੂੰ ਉੱਥੇ ਬੈਠੀ ਰਹਿਣ ਦੋ, ਲਾਗੇ ਗੱਲਾਂ ਬਾਤਾਂ ਕਰ ਲੈਂਦੀ ਆ।
ਤੇ ਸੁੱਖ ਅੱਗੇ ਵੀ ਬੈਠੀ ਰਹਿੰਦੀ, ਅੱਗੇ ਕਿਹੜੇ 10 ਜਣਿਆਂ ਨੂੰ ਚਾਹ ਪਾਣੀ ਪਿਆਲਦੀ ਆ? ਉਹ ਤੇ ਘਰੋਂ ਕੋਈ ਸਾਡੇ ਹੋ ਕੇ ਚਲ ਜੇ ਨਾ ਤੇ ਪਾਣੀ ਦਾ ਘੁੱਟ ਵੀ ਨਹੀਂ ਪੁੱਛਦੀ।
ਉਹ ਮੰਮੀ, ਐਵੇਂ ਨਾ ਨਾਂ ਲਾਉਂਦੇ ਰਿਹਾ ਕਰੋ, ਸਾਰਾ ਕੁਝ ਕਰਦੀ ਆ।
ਤੇਰੇ ਸਾਹਮਣੇ ਜਦੋਂ ਆਉਣ ਦਾ ਟਾਈਮ ਹੁੰਦਾ ਨਾ ਤੇ ਡਿਊਟੀ ਦਾ, ਉਦੋਂ ਮਹਾਰਾਣੀ ਤਿਆਰ ਹੋ ਕੇ ਤੇ ਰਸੋਈ 'ਚ ਆ ਜਾਂਦੀ ਆ।
ਪਤਾ ਨਹੀਂ ਮੈਨੂੰ ਇਹ ਗੱਲ ਦਾ। ਪਰ ਚੱਲ ਹੁਣ ਮੰਮੀ ਆਈ ਆ ਉਧਰ ਤੇ ਉੱਚੀ ਰੌਲੀ ਨਾ ਪਾਓ, ਐਵੇਂ ਕੰਨ 'ਚ ਗੱਲ ਪਈ, ਨਿੱਕੀ ਜੀ ਗੱਲ ਖਣੋ, ਐਵੇਂ ਪਹਾੜ ਬਣ ਜਾਣਾ ਗੱਲ ਦਾ।
ਅੱਛਾ, ਸੱਸ ਦਾ ਤੈਨੂੰ ਡਰ ਵਾ ਤੇ ਮਾਂ ਤੇਰੀ ਲੜਾਈ ਨੂੰ ਵਾਜਾਂ ਮਾਰਦੀ ਆ?
ਉਹ ਮੈਂ ਇਹ ਵੀ ਨਹੀਂ ਗੱਲ ਕਹਿਣ ਡਿਆ ਵੀ ਲੜਾਈ ਨੂੰ ਆਵਾਜ਼ਾਂ ਮਾਰਦੇ ਜੇ।
ਹਾਂ।
ਪਰ ਨਹੀਂ ਚੰਗਾ ਲੱਗਦਾ ਮੰਮੀ ਫਿਰ।
ਤੇ ਜਿੰਨਾ ਪੁੱਤ ਤੂੰ ਆਪਣੀ ਸੱਸ ਦਾ ਫਿਕਰ ਕਰਨ ਡਿਆ ਨਾ, ਥੋੜਾ ਜਿਹਾ ਮਾਂ ਦਾ ਵੀ ਕਰ ਲਿਆ ਕਰ ਕਿ ਸਾਰਾ ਦਿਨ ਜਿਹੜਾ ਕੰਮ ਕਰਦੀ ਆ।
ਮੰਮੀ, ਤੁਹਾਡਾ ਫਿਕਰ ਕਰਦਾ ਹੀ ਆ। ਘਰ ਦਾ ਕੰਮ, ਘਰ ਕਿਹੜਾ ਬਗਾਨਾ ਵਾ, ਆਪਣਾ ਹੀ ਆ ਇਹ। ਜਾਂ ਤੇ ਬਗਾਨਾ ਹੋਵੇ ਫਿਰ ਕਹੋ।
ਪੁੱਤ, ਥੋੜਾ ਜਿਹਾ ਪੁੱਛ ਲੈ ਨਾ ਮਾਂ ਨੂੰ ਕਿ ਮਾਂ ਤੂੰ ਠੀਕ ਵਾ, ਤੇ ਮਾਂ ਫੁੱਲੀ ਨਹੀਂ ਸਮਾਉਂਦੀ।
ਪੁੱਛਦਾ ਹੀ ਆ ਮੈਂ।
ਤੂੰ ਤੇ
ਤੁਹਾਨੂੰ ਵੀ ਤੇ ਫੋਨ ਲਾਉਂਦਾ ਹੀ ਆ ਕੰਮ ਤੋਂ।
ਮੈਨੂੰ ਕੰਮ ਤੋਂ ਇਹ ਫੋਨ ਲਾਉਂਦਾ ਵੀ ਮੰਮੀ ਸਬਜ਼ੀ ਬਣਾ ਲਈ ਆ, ਰੋਟੀਆਂ ਪਕਾ ਲਈਆਂ ਵਾ, ਆਹ ਫੋਨ ਲਾਉਣਾ। ਕਦੇ ਨਹੀਂ ਪੁੱਛਿਆ ਵੀ ਤੁਸੀਂ ਠੀਕ ਜੇ, ਕਿਤੇ ਜਾਣਾ ਜੇ, ਕਿ ਕੋਈ ਕੰਮ ਹੋਰ ਕਿਤੇ ਜਾਣਾ ਪੈ ਜਾਂਦਾ ਬੰਦੇ ਨੂੰ। ਮੈਂ ਤਾਂ ਕਦੇ ਆਂਢ ਗੁਆਂਢ ਨਹੀਂ ਜਾਂਦੀ।
ਤੇ ਚੱਲ ਜਿਆ ਕਰੋ, ਤੁਹਾਨੂੰ ਕਿਹੜਾ ਕਿਸੇ ਨੇ ਬੰਨ੍ਹ ਕੇ ਰੱਖਿਆ ਵਾ, ਚੱਲ ਜਿਆ ਕਰੋ।
ਚੱਲ ਮੈਂ ਕਿੱਦਾਂ ਜਾਵਾਂ?
ਆ ਹੁਣ ਸਵੇਰ ਦੇ ਆਪਾਂ ਗਏ ਆ, ਲਾ ਲਓ ਬੰਦਾ ਤਾਲੇ ਮਾਰਦਾ ਵਾ ਤੇ ਹੋ ਆਉਂਦਾ ਵਾ। ਆਪਾਂ ਕਿਹੜਾ ਤੁਹਾਨੂੰ ਪੱਕੀ ਡਿਊਟੀ ਦੇ ਕੇ ਗਏ ਆ ਵੀ ਇੱਥੇ ਹੀ ਰਹਿਣਾ ਵਾ।
ਤੇ ਮੈਂ ਤੇ ਤਾਲੇ ਮਾਰ ਕੇ ਚੱਲ ਜਾਂਦੀ ਤੇ ਮਗਰੋਂ ਆ ਜਾਂਦੇ ਤੇ ਕਹਿਣਾ ਵੇਖ ਲੈ ਫੇਰੇ ਤੋਰੇ ਤੇ ਨਿਕਲੀ ਆ। ਕਸੂਰ ਫੇਰ ਮੇਰੇ 'ਚ ਹੀ ਨਿਕਲਣਾ ਹੀ ਸਾਰਾ ਫੇਰ।
ਉਹ ਨਹੀਂ ਨਿਕਲਦਾ। ਆ ਸੋਚ ਥੋੜੀ ਜੀ ਬਦਲੋ ਆਪਣੀ, ਆਪਾਂ ਇਦਾਂ ਦੇ ਨਹੀਂ ਆ ਵੀ ਤੁਹਾਨੂੰ ਇਹ ਗੱਲ ਕਾਹਤੋਂ ਕਵਾਂਗੇ। ਚੱਲ ਹੁਣ ਨਾ ਰੌਲੀ ਪਾਈਏ, ਚਾਹ ਲਿਆਓ।
ਚੱਲ ਮੈਂ ਲਿਆਉਣੀ, ਜਾ ਤੂੰ।
ਆਹੋ।
ਜਾ, ਮੈਂ ਲਿਆਉਣੀ ਆ ਚਾਹ। ਚਾਹ ਦਾ ਫਿਕਰ ਵਾ, ਉਹ ਕਥਾਰੋਂ ਆਈ ਆ ਨਾ, ਉਹਨੂੰ ਦਵਾ ਦਵ ਚਾਹ ਦੇ ਦਾਂ ਮੈਂ। ਆਹੋ, ਚਾਹ ਦੇ ਦੋ।
ਹਾਂ, ਆਇਆ ਸੀ।
ਠੀਕ ਠਾਕ ਮਿਲਿਆ ਕੰਮ ਅੱਗੇ ਆ ਕੇ ਕਹਿੰਦਾ ਸੀ ਆ ਮੰਦਾ ਜਿਹਾ ਪੈ ਗਿਆ ਸੀ ਨਾ ਮੀਂਹਾਂ ਦੇ ਕਰਕੇ।
ਬੜਾ ਸੋਹਣਾ ਹੁਣ ਕੰਮ ਚੱਲਦਾ ਉਹਦਾ।
ਚੱਲ ਤਾਂ ਵੀ ਸ਼ੁਕਰ ਹੋਇਆ ਮੰਮੀ।
ਮੈਂ ਪੁੱਛਦਾ ਸੀ ਸੁੱਖ ਦਾ ਵੀ ਦੀਦੀ ਦਾ ਕੀ ਹਾਲ ਵਾ।
ਮੈਂ ਕਿੰਨੇ ਦਿਨ ਹੋ ਗਏ, ਮੇਰੇ ਕੋਲੋਂ ਆਪ ਨਹੀਂ ਸਗੋਂ ਫੋਨ ਲੱਗਾ।
ਤੇ ਲਾ ਲੈਣਾ ਸੀ ਨਾ ਤੂੰ।
ਕੋਈ ਨਹੀਂ, ਮੈਂ ਓਦਾਂ ਵੀ ਸੋਚਣ ਹੀ ਡਈ ਵੀ ਰਾਤ ਨੂੰ ਲਾਉਂਗੀ, ਜਦੋਂ ਕੰਮ ਤੇ ਜਾਂਦਾ ਉਦੋਂ ਪੁੱਛੂੰਗੀ ਨਾ ਉਹਨੂੰ।
ਹਾਂ, ਤੇ ਮੈਨੂੰ ਸਾਬੀ ਨੇ ਸਵੇਰੇ ਕੀਤਾ ਫੋਨ।
ਹਾਂ।
ਵੀ ਸੁੱਖ ਬਟਾਲੇ ਲੈ ਕੇ ਚੱਲੇ ਤੇ ਮੇਰੇ ਤੇ ਕਿਤੇ ਦਿਲ ਨੂੰ ਕੁਛ ਹੋਵੇ, ਹਾਏ ਕਿਉਂ ਖੜਨ ਲੱਗੇ ਆ।
ਹਾਏ ਹਾਏ, ਤੁਹਾਨੂੰ ਪਤਾ ਤਾਂ ਹੈਗਾ ਮੰਮੀ ਦਵਾਈ ਲੈਣ ਉਦਾਂ ਜਾਂਦੇ।
ਨਹੀਂ, ਦਵਾਈ ਦਾ ਤਾਂ ਨਾਂ ਨੇ ਆਂਦੇ ਖੜਨ ਲੱਗੇ ਆ ਤੇ ਮੈਨੂੰ ਤਾਂ ਹੋਇਆ ਹਾਏ ਕਿਉਂ ਖੜਨ ਲੱਗੇ ਆ।
ਜਾ ਮਾਂ ਮੇਰੀ, ਤੂੰ ਕਿਤੇ ਡਰ ਜਿਆ ਕਰ, ਤੂੰ ਚੰਗੀ ਤਰ੍ਹਾਂ ਉਹਨੂੰ ਪੁੱਛ ਤੇ ਲੈਂਦੀ ਸਾਰੀ ਗੱਲ।
ਫਿਰ ਉਹਨੂੰ ਕੀ ਪੁੱਛਾਂ, ਜਵਾਈ ਭਾਈ ਆ।
ਤੇ ਤੁਸੀਂ ਉਹਨੂੰ ਇਹੀ ਕਹਿ ਦਿੰਦੇ ਸੁੱਖ ਨਾਲ ਗੱਲ ਕਰਾ। ਮੈਨੂੰ ਵੀ ਨਹੀਂ ਪਤਾ, ਮੈਨੂੰ ਆਖਣ ਡਏ ਸੀ ਮੰਮੀ ਦਾ ਫੋਨ ਆਇਆ ਤੇ ਮੈਂ ਚੁੱਕਿਆ, ਤੇ ਮੈਂ ਵੀ ਨਾ ਇੰਨਾ ਧਿਆਨ ਦਿੱਤਾ ਵੀ ਮੇਰੀ ਮਾਂ ਦਾ ਤਾਂ ਝੱਟ ਧੜਾਕਾ ਨਿਕਲ ਜਾਂਦਾ ਵੀ ਮੈਂ ਹੀ ਗੱਲ ਕਰ ਲਾਂ ਫੋਨ ਫੜ ਕੇ।
ਮਾਵਾਂ ਧੀਆਂ ਦਾ ਕਿੰਨਾ ਪਿਆਰ ਹੁੰਦਾ।
ਆ ਤਾਂ ਹੋ ਕੇ ਬਹੋ ਮੰਮੀ ਚੰਗੀ ਤਰ੍ਹਾਂ।
ਤੁਸੀਂ ਆਪਣੀ ਸਿਹਤ ਦੀ ਸੁਣਾਓ।
ਸਿਹਤ ਮੇਰੀ ਸਹੀ ਆ, ਵਧੀਆ ਵਾ, ਤੂੰ ਸੁਣਾ?
ਠੀਕ ਹੈ।
ਮੇਰਾ ਤਾਂ ਤੇਰੇ ਵੱਲ ਧਿਆਨ ਵਾ ਹੁਣ।
ਹਾਂ, ਮੇਰਾ ਵੀ ਮੰਮੀ ਇਦਾਂ ਹੀ ਬਸ ਲੱਕ ਹੀ ਪੀੜ ਕਰਦਾ ਰਹਿੰਦਾ ਹੀ।
ਦੱਸ।
ਹਾਂ, ਇਦਾਂ ਢੋ ਢਾ ਲਾ ਕੇ ਟਾਈਮ ਹੀ ਕੱਢਣ ਵਾਲੀ ਗੱਲ ਹੀ, ਕੀ ਕਰਾਂ।
ਢੋ ਲਾ ਲਿਆ ਕਰ, ਬਹੁਤਾ ਚਿਰ ਵੀ ਨਾ ਬੈਠੀ।
ਆਹੋ, ਇਦਾਂ ਹੀ ਕਦੇ ਲੰਮੇ ਪੈ ਜੰਨੀ, ਕਦੀ ਬਹਿ ਜੰਨੀ, ਹੋਰ ਕੀ ਕਰਨਾ ਹੁੰਦਾ ਫਿਰ।
ਧੀਏ, ਫਲ ਫਰੂਟ ਖਾਇਆ ਕਰ।
ਖਾਣੀ ਤੇ ਹੈਗੀ ਮੰਮੀ, ਕਿਸੇ ਵੇਲੇ ਨਾ ਜੀਅ ਨਹੀਂ ਕਰਦਾ ਖਾਣ ਨੂੰ। ਆ ਸੇਬ ਬਣ ਜਾਣਾ ਤੇ ਮੇਰਾ ਮੂੰਹ ਨਹੀਂ ਕਰਦਾ ਉਹਨੂੰ ਲਾਵਾਂ।
ਚੱਲ ਜਿਹੜੀ ਚੀਜ਼ ਨੂੰ ਜੀ ਕਰਦਾ ਉਹ ਮੰਗਾ ਲਿਆ ਕਰ।
ਉਦਾਂ ਮੰਮੀ ਲਿਆ ਤੇ ਦਿੰਦਾ ਹੀ ਆ ਸਭ ਹੀ ਖਾਣ ਖੂਨ ਨੂੰ ਵੀ।
ਆਹ ਚੱਲ ਉਹਨੂੰ ਵੀ ਪਤਾ ਵਾ।
ਆਹੋ, ਉਹ ਤੇ ਮੰਮੀ ਉਹੀ ਆ ਲਿਆ ਕੇ ਦਿੰਦਾ, ਹੋਰ ਕਿੰਨੇ ਤੁਹਾਨੂੰ ਪਤਾ ਮੈਨੂੰ ਪੁੱਛਣਾ।
ਤੇ ਦੂਜਾ ਮਾਰਾ ਨਾ ਹੋ ਤੇ ਨਾਰਾਂ ਦਾ ਜੂਸ ਮੰਗਾ ਲਿਆ।
ਉਹ ਤਾਂ ਨਹੀਂ ਮੰਮੀ ਸਗੋਂ ਮੈਂ ਕਦੀ ਮੰਗਾ ਕੇ ਪੀਤਾ।
ਨਹੀਂ ਮੰਗਾਇਆ ਕਰ, ਉਹ ਤੇ ਤਾਕਤ ਵਾਲਾ ਹੁੰਦਾ ਵਾ।
ਚਲੋ ਕੋਈ ਨਹੀਂ, ਮੈਂ ਸਾਬੀ ਨੂੰ ਸੁਣਾ ਦਊਂਗੀ ਵੀ ਜਦੋਂ ਡਿਊਟੀ ਤੋਂ ਆਉਣਾ ਹੁੰਦਾ, ਆਉਣ ਲੱਗਿਆ ਗਲਾਸ ਬਣਵਾ ਲਿਆ ਕਰ।
ਬਣਵਾ ਲਿਆ ਕਰੇ ਰੋਜ਼ ਵੀ ਭਾਵੇਂ, ਚਾਹੇ ਤੀਜੇ ਦਿਨ ਲੈਣ ਤਾਂ।
ਆ ਮੰਮੀ ਭਲਾ ਇੰਨਾ ਚਿਰ ਵੀ ਨਹੀਂ ਕਿਤੇ ਬੈਠਾ ਜਾਂਦਾ, ਲੱਕ ਹੀ ਬੜੀ ਪੀੜ ਹੁੰਦੀ ਤੇ ਡਾਕਟਰ ਨੂੰ ਵੀ ਦੱਸਿਆ ਉਹਨੇ, ਉਹ ਮਲਾਂ ਨੂੰ ਟੂਬ ਜੀ ਉਹ ਦੇਤੀ ਆ ਵੀ ਮਾੜੀ ਜੀ ਲਾ ਦੇਣੀ ਬਸ।
ਦੱਸ। ਦੱਸ। ਨਹੀਂ ਨਾ, ਥੋੜਾ ਜਿਹਾ ਕਰਿਆ ਕਰ ਆਪਣੀ ਸਿਹਤ ਦਾ ਖਿਆਲ।
ਕੀ ਕਰਾਂ, ਸਿਹਤ ਦਾ ਤੇ ਮੰਮੀ ਖਿਆਲ ਹੀ ਆ, ਹੁਣ ਬਹਿੰਦਿਆਂ ਬਹਿੰਦਿਆਂ ਵੀ ਤੁਰਦਿਆਂ ਫਿਰਦਿਆਂ ਵੀ ਲੱਕ ਪੀੜ ਹੋਣ ਲੱਗ ਪੈਂਦਾ, ਕੀ ਕਰਾਂ ਮੈਂ। ਰਾਤੀ ਗਰਮੀ 'ਚ ਮੰਮੀ ਰੋਟੀ ਲਾਈ, ਉਹਦੇ ਨਾਲ ਮੇਰਾ ਬੀਪੀ ਘਟ ਗਿਆ, ਪੁੱਛੇ ਹੀ ਕੋਨਾ ਬਾਅਦ 'ਚ ਜਿਹੜਾ ਸਿਰ ਪਾਟਿਆ ਕਿਤੇ ਮੇਰਾ। ਤਾਂ ਹੀ ਤਾਂ ਤੁਸੀਂ ਰਾਤੀ ਫੋਨ ਲਾਉਂਦੇ, ਤਾਂ ਹੀ ਮੈਂ ਕਿਹਾ ਮੰਮੀ ਕੱਟ ਦੇ, ਮੈਨੂੰ ਨੀਂਦ ਆਈ। ਮੈਂ ਕਿਹਾ ਮਾਂ ਨੂੰ ਵੀ ਹੁਣ ਕੀ ਦੱਸਾਂ।
ਇਹ ਤੇ ਹੈ ਵਾ।
ਆਹੋ, ਤੇ ਹੁਣ ਮੈਂ ਵੀ
ਤੇ ਪੱਖਾ ਲਾ ਲਿਆ ਕਰ ਜਦੋਂ ਰੋਟੀ ਲਾਉਣੀ ਹੁੰਦੀ ਆ।
ਐਵੇਂ ਪੱਖਾ ਲਾਉਣੀ, ਪਰ ਤੁਹਾਨੂੰ ਪਤਾ ਗੁੰਮ ਤੇ ਰਸੋਈ 'ਚ ਫੇਰ ਹੋ ਜਾਂਦਾ, ਉਹਦਾ ਕਿੰਨਾ ਸੇਕ ਹੁੰਦਾ ਚੁੱਲ੍ਹਿਆਂ ਜਾਂਦਾ ਜਦੋਂ ਗੈਸ ਚੱਲਦੀ ਹੈ।
ਹੂੰ ਹੂੰ
ਆਹੋ, ਉਦਾਂ ਨਹੀਂ ਖਲੋਤਾ ਜਾਂਦਾ ਗਰਮੀ, ਤੁਹਾਨੂੰ ਪਤਾ ਮੁੜ ਕੇ ਆਹ ਹਾਲਾਤ 'ਚ ਉਦਾਂ ਹੀ। ਮੈਂ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਮੈਨੂੰ ਗਰਮੀ ਬੜੀ ਲੱਗਦੀ ਆ, ਕਹਿੰਦੇ ਇਹ ਹਾਲਾਤ ਟਾਈਮ 'ਚ ਲੱਗਦੀ ਲੱਗਦੀ ਹੁੰਦੀ।
ਆ ਇਹ ਤਾਂ ਲੱਗਣੀ ਲੱਗਣੀ।
ਹਾਂ।
ਤੇ ਸਵੇਰੇ ਸਵੇਰੇ ਦਾਲ ਸਬਜ਼ੀ ਬਣਾ ਲਈ, ਸ਼ਾਮਾਂ ਨੂੰ ਦੋ ਫੁਲਕੇ ਲਾ ਲਏ।
ਆਹੋ, ਪਰ ਜਦੋਂ ਮੰਮੀ ਆਹ ਵੇਖਾਂ ਜਿਹਦੇ ਸਾਥ ਦੇਣਾ, ਜਦੋਂ ਉਹ ਹੀ ਨਹੀਂ ਸਾਥ ਦਿੰਦੀ ਤੇ ਕੀ ਕਰਾਂ।
ਤੈਨੂੰ ਆਖਿਆ ਕਰ ਵੀ ਮੰਮੀ ਮੇਰੇ ਲਾਗੇ ਫੁਲਕੇ ਲਾ ਦੇ।
ਕਹੀਦਾ ਤੇ ਹੈਗਾ ਸਾਬੀ ਵੀ ਮੰਮੀ ਬਥੇਰਾ ਇਹਨੂੰ ਕਹਿੰਦਾ ਵਾ ਵੀ ਚੱਲ ਨਾ ਲਾਇਆ ਕਰ ਸੁੱਖ ਨੂੰ ਕੰਮ, ਆਪ ਕਰ ਲਿਆ ਕਰ। ਮੰਮੀ ਸੜੂੰ ਬਲੂੰ ਕਰਦੀ ਰਹਿੰਦੀ। ਹੁਣ ਵੀ ਆ ਬਟਾਲਿਓਂ ਆਈ ਹਾਂ ਤੇ ਉਹ ਜਰੀ ਕੇ ਪੈਰ ਕੇ ਘੁੱਟਣ ਡਿਆ ਪਿਆ ਤੇ ਛੱਤੀ ਛੱਤੀ ਗੱਲਾਂ ਹੁਣੇ ਮੈਨੂੰ ਸੁਣਾ ਕੇ ਗਈ ਉਹ। ਵੇਲਾ ਮੰਮੀ ਉੱਧਰ ਡਈ ਉਹ ਕੁੜਕੁੜ ਕਰਨ।
ਚੱਲ ਕੋਈ ਨਹੀਂ ਧੀ, ਉਹਦਾ ਸੁਭਾਅ ਇਸ ਤਰ੍ਹਾਂ ਦਾ ਵਾ, ਕਰਦੀ ਰਹਿਣ ਦੇ।
ਕੀ ਕਹਿਣ ਡਈ ਸੀ ਮੰਮੀ ਹੁਣ?
ਉਹ ਕੁਛ ਨਹੀਂ ਮੰਮੀ, ਆਪਣੀਆਂ ਹੀ ਗੱਲਾਂ ਡਈ ਕਰਨ ਤੇ ਚਾਹ ਰੱਖੀ ਆ ਮੰਮੀ ਨੇ, ਕੋਈ ਨਹੀਂ ਬਣਾ ਕੇ ਪਿਆਲ ਦਿੰਦੀ ਆ। ਮੈਂ ਨਾ ਹਵੇਲੀ ਚੋਂ ਆਵਾਂ, ਵੇਖ ਆਵਾਂ ਡੰਗਰਾਂ ਵੱਲ ਵੀ।
ਉਹ ਆਓ ਪਰ ਵੇਖ ਆਓ, ਪਰ ਪਤਾ ਮੈਨੂੰ ਜਿੰਨੀਆਂ ਕਿ ਮੰਮੀ ਆਪਣੀਆਂ ਹੀ ਗੱਲਾਂ ਕਰਨ ਡਈ ਸੀ।
ਆਉਣਾ ਮੈਂ, ਠੀਕ ਆ।
ਚੱਲ ਜਾਓ ਹੋ ਆਓ।
ਆਹੋ ਮੰਮੀ, ਬਹੁਤ ਹੀ ਮੈਂ ਆਉਣਾ।
ਚੱਲ ਜਾ ਵੇਖਿਆ।
ਠੀਕ ਆ।
ਚੱਲ ਤੇਰਾ ਸਾਬੀ ਦਾ ਖਿਆਲ ਰੱਖਦਾ ਹੀ ਹੈ ਨਾ।
ਆਹੋ ਮੰਮੀ, ਪਰ ਇਹਨੂੰ ਤਾਂ ਸੱਸ ਮੇਰੀ ਨੂੰ ਕੰਮ ਨਾਲ ਹੀ ਵਾਸਤਾ ਈ ਓ। ਜਦੋਂ ਪਤਾ ਆ ਟਾਈਮ ਚੱਲਣ ਡਿਆ ਵਾ ਤੇ ਬਾਅਦ ਚ ਕੰਮ ਹੀ ਕਰਨਾ, ਸਾਰੀ ਉਮਰ ਕੰਮ ਨੂੰ ਹੀ ਪਈ ਆ। ਹੁਣ ਜੇ ਮੰਮੀ ਮੇਰਾ ਸਾਥ ਦਊਗੀ ਤੇ ਮੈਨੂੰ ਸਾਰੀ ਉਮਰ ਚੇਤਾ ਰਹਿਣਾ ਵੀ ਮੇਰੀ ਸੱਸ ਮੇਰੇ ਆ ਟਾਈਮ 'ਚ ਲਾਗੇ ਲੱਗੀ। ਜਦੋਂ ਲੱਗਣਾ ਹੀ ਨਹੀਂ ਤੇ ਮੁੜ ਕੇ ਨਿਆਣੇ ਤੇ ਵੇਖਿਓ ਹੱਕ ਕਿੱਦਾਂ ਜਮਾਉਣਾ। ਉਦੋਂ ਤੇ ਮੇਰਾ ਸਾਡਾ ਹੀ ਪੋਤੀ ਪੋਤਾ ਜੋ ਵੀ ਹੋਇਆ, ਉਦੋਂ ਤੇ ਕਹਿਣਾ ਆਪਾਂ ਹੀ ਸਾਂਭਦੇ ਰਹੇ, ਆਪਾਂ ਹੀ ਕਰਦੇ ਰਹੇ।
ਆਹੋ।
ਫਿਰ ਮੇਰੇ ਨਿਆਣੇ ਦਾ ਹੱਕ ਕਾਹਦਾ ਇਹਨਾਂ ਦਾ ਜਦੋਂ ਮੈਨੂੰ ਨਹੀਂ ਹੁਣ ਸਾਂਭਣਾ।
ਚੱਲ ਪਤਾ ਕੀ ਕਰਿਆ ਕਰੋ, ਸਵੇਰੇ ਸਵੇਰੇ ਦਾਲ ਸਬਜ਼ੀ ਬਣਾ ਲਈ, ਇਹ ਵੇਲੇ ਫੁਲਕੇ ਚਾਰ ਲਾ ਲਏ, ਹੋਰ ਕੀ ਕਰਨਾ ਧੀਏ, ਲੜਾਈ ਨਹੀਂ ਪਾਉਣੀ।
ਆਹੋ ਮੰਮੀ, ਚੱਲ ਮੈਨੂੰ ਪਤਾ ਵਾ ਮੈਂ ਕਿਹੜੀ ਲੜਾਈ ਪਈ, ਮੈਂ ਤਾਂ ਉਦਾਂ ਹੀ ਤੁਹਾਡੇ ਨਾਲ ਗੱਲ ਕਰਨ ਡਈ ਆ।
ਹਾਂ।
ਵੀ ਮਾਂ ਨੇ ਦੁੱਖ ਸੁੱਖ ਫੋਲਣਾ, ਹੋਰ ਮੈਂ ਕਿੱਥੇ ਜਾਵਾਂ ਗੱਲ ਕਰਨ?
ਫਿਰ ਮੈਨੂੰ ਵੀ ਟੈਨਸ਼ਨ ਰਹਿੰਦੀ ਆ ਵੀ ਮੇਰੀ ਧੀ ਖਰਿਆ ਕਿਸ ਤਰ੍ਹਾਂ ਵਾ, ਕਿਸ ਤਰ੍ਹਾਂ ਨਹੀਂ।
ਚੱਲ ਮੰਮੀ, ਤੁਸੀਂ ਨਾ ਬਹੁਤਾ ਧਿਆਨ ਦਿਆ ਕਰੋ ਤੇ ਕਹਿਣਾ ਸੀ ਕਿ ਉਹਨੂੰ ਰਾਜੇ ਵਾਸਤੇ ਕੁੜੀ ਗਾੜੀ ਵੇਖੋ ਹੁਣ।
ਆ ਆਪਣਾ ਪਹਿਲਾਂ ਕਰ ਲਾ, ਫਿਰ ਵੇਖਾਂਗੇ।
ਆਹੋ ਚੱਲ ਇਹ ਵੀ ਹੁਣ ਹੋਈ ਲੱਗ ਗਈ ਆ ਟਾਈਮ।
ਆਹੋ, ਟਾਈਮ ਇਹ ਲੰਘ ਜਾਂਦਾ ਤੇ ਫਿਰ ਵੇਖਨੇ ਆ।
ਆ ਲਓ ਭੈਣ ਜੀ ਚਾਹ।
ਗਰਮ ਬੜੀ ਭੈਣ ਜੀ, ਜਰਾ ਕੁ ਇੱਥੇ ਰੱਖ ਦੋ।
ਚੱਲ ਇੱਥੇ ਰੱਖ ਦੇ, ਇੱਥੇ ਰੱਖ ਦੇ। ਰਹਿਣ ਦੋ ਵਿੱਚ, ਰਹਿਣ ਦੋ ਵਿੱਚ।
ਤੇ ਸੁੱਖ, ਤੂੰ ਨਹੀਂ ਪੀਣੀ ਚਾਹ?
ਕੋਈ ਨਹੀਂ ਮੰਮੀ, ਮੈਂ ਘੱਟ ਹੀ ਪੀਨੀ, ਬਾਅਦ ਚ ਮੈਨੂੰ ਵੀ ਕਾਹਲੀ ਜਿਹੀ ਪੈਂਦੀ ਰਹਿੰਦੀ ਹੈ।
ਹਾਂ, ਇਹ ਤਾਂ ਹੈ, ਚਾਹ ਨਾਲ ਕਾਹਲੀ ਪੈਂਦੀ ਹੈ, ਗੈਸ ਵੀ ਬੜੀ ਬਣਦੀ ਹੈ।
ਹਾਂਜੀ, ਬਹਿ ਜਾਓ ਮੰਮੀ ਤੁਸੀਂ।
ਕੋਈ ਗੱਲ ਨਹੀਂ, ਕਰੋ ਤੁਸੀਂ ਗੱਲਾਂ ਬਾਤਾਂ।
ਨਹੀਂ, ਬਹਿ ਜਾਓ ਤੁਸੀਂ ਵੀ।
ਮੈਂ ਕੰਮ ਵੇਖਾਂ ਕੋਈ।
ਚਲੋ।
ਚਾਹ ਇਹਨੂੰ ਘੱਟ ਹੀ ਦੇਈਦੀ ਹੈ ਭੈਣ ਜੀ।
ਹਾਂ।
ਚਾਹ ਨਾਲ ਸਾਹ ਬੜਾ ਨਹੀਂ ਚੜਦਾ ਵਾ।
ਆ ਚੱਲ ਖਿਆਲ ਰੱਖਿਆ ਕਰੋ, ਨਿਆਣੀ ਸਿਆਣੀ ਹੈਗੀ ਆ।
ਤੇ ਨਾਲੇ ਦਵਾਈਆਂ। ਹਾਂਜੀ ਹਾਂਜੀ, ਨਹੀਂ ਖਿਆਲ ਰੱਖੀਦਾ, ਦਵਾਈਆਂ ਬੜੀਆਂ ਖਾਂਦੀ ਨਾ।
ਆਹੋ। ਤੇ ਤੁਹਾਂ ਹੀ ਖਿਆਲ ਰੱਖਣਾ, ਮੈਂ ਤੇ ਕਿਤੇ ਤੁਰ ਕੇ ਆਉਣਾ ਜਦੋਂ ਮੈਨੂੰ ਪਤਾ ਲੱਗਾ।
ਨਹੀਂ ਨਹੀਂ, ਸਾਡੀ ਅਮਾਨਤ ਵਾ, ਅਸੀਂ ਖਿਆਲ ਰੱਖਣਾ ਵਾ।
ਹਾਂ, ਇਹ ਤਾਂ ਹੈ ਵਾ।
ਤੁਸੀਂ ਤੇ ਪ੍ਰਾਹੁਣੇ ਆਏ ਤੇ ਵੇਖ ਕੇ ਚੱਲ ਗਏ।
ਆਏ ਚਲ ਗਏ।
ਆਹੋ।
ਨਹੀਂ, ਤੁਹਾਂ ਹੀ ਰੱਖਣਾ ਖਿਆਲ।
ਆਹੋ, ਤੇ ਸਾਡੀ ਅੰਸਾ ਮਨਸਾ ਆਉਣੀ ਆ, ਅਸੀਂ ਖਿਆਲ ਰੱਖਣਾ।
ਹਾਂਜੀ, ਇਹ ਤਾਂ ਹੈ ਵਾ।
ਆਹੋ, ਤੁਸੀਂ ਨਾ ਇਹ ਗੱਲ ਦੀ ਟੈਨਸ਼ਨ ਲਿਆ ਕਰੋ।
ਟੈਨਸ਼ਨ ਤੇ ਹੈ, ਹੁੰਦੀ ਵੀ ਆ।
ਚਲ ਕੋਈ ਨਹੀਂ, ਮਾਵਾਂ ਚੀਜ਼ ਹੀ ਇਦਾਂ ਦੀਆਂ ਵਾ।
ਆਹੋ, ਚੀਜ਼ ਹੀ ਇਸ ਤਰ੍ਹਾਂ ਦੀ ਆ, ਧੀਆਂ ਮਾਵਾਂ ਧੀਆਂ ਦਾ ਰਿਸ਼ਤਾ ਬੜਾ ਵਾ।
ਹਾਂਜੀ ਹਾਂਜੀ, ਬੜਾ ਬੜਾ ਕੇ। ਚਲ ਕੋਈ ਨਹੀਂ, ਤੁਸੀਂ ਕਰੋ।
ਹਾਂ, ਤੇ ਪਰ ਅਸਲ ਮਾਂ ਤੁਸੀਂ ਜੇ ਹੁਣ।
ਚਲੋ ਕਰੋ ਗੱਲਾਂ।
ਚੱਲ ਕੋਈ ਨੀ।
ਤੁਸੀਂ ਮੰਮੀ ਆਖਣ ਡਈ ਉਹਨੂੰ ਲਾਗੇ ਬਹਿ ਜਾ, ਉਹਨੇ ਕਿੱਥੇ ਬਹਿਣਾ ਸੀ ਲਾਗੇ। ਪਤਾ ਤੁਹਾਨੂੰ ਵੇਖ ਲਓ, ਪਤਾ ਵੀ ਆ ਵੀ ਆਪਾਂ ਬਟਾਲੇ ਆਏ ਦਵਾਈ ਲੈ ਕੇ, ਜਾਣ ਕੇ ਇੱਕ ਕੱਪ ਲਿਆਈ ਤੁਹਾਡੇ ਵਾਸਤੇ ਚਾਹ।
ਆਹ ਤਾਂ ਦੂਜਾ ਕੱਪ ਘੁੱਟ ਪਾਣੀ ਹੋਰ ਪਾ ਲੈਂਦੇ ਆ।
ਚਲ ਕੋਈ ਗੱਲ ਨਹੀਂ ਮੰਮੀ।
ਚੱਲ ਐ ਕੰਮ ਕਰਦੇ, ਹੋਰ ਦੇਰ ਦੀ ਕਰ ਲਈਏ।
ਨਹੀਂ ਨਹੀਂ, ਪੀਓ ਤੁਸੀਂ, ਉਦਾਂ ਸਹੀ ਗੱਲ, ਉਦਾਂ ਹੀ ਮੈਨੂੰ ਕਾਹਲੀ ਜਿਹੀ ਪੈਂਦੀ ਰਹਿੰਦੀ।
ਮਾਂ ਇਹਦੀ ਜਦੋਂ ਆਉਂਦੀ ਹੈ ਨਾ, ਉਦੋਂ ਕਹੂਗੀ ਨਿਆਣੀ ਸਿਆਣੀ ਆ, ਨਿਆਣੀ ਸਿਆਣੀ ਆ। ਏਡੀ ਨਿਆਣੀ ਸਿਆਣੀ ਤੇ ਵਿਆਹੁੰਦੀ ਨਾ।
ਪੀ ਲਿਆ ਉਹਨਾਂ ਨੇ ਚਾਹ ਪਾਣੀ, ਮੈਂ ਹੁਣ ਜਾਂਦੀ ਹਾਂ ਭਲਾ ਪੁੱਛਦੀ ਆ।
ਸਿਆਣੀ ਕਰਕੇ ਵਿਆਹੁੰਦੀ, ਐਡੀ ਵੀ ਭੋਲੀ ਨੀ ਗੀ ਹੈਗੀ। ਆਹੋ, ਬੂਹਾ ਖੜਕਿਆ, ਵੇਖਾਂ ਕੌਣ ਕੌਣ ਵਾ। ਆ ਜਾਓ ਭੈਣ ਜੀ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ?
ਬਸ ਵਧੀਆ ਜੀ।
ਆ ਮੈਂ ਕੁੰਡਾ ਮਾਰ ਲਾਂ, ਪਤਾ ਇਹ ਤਾਂ ਲਾਂਘਾ ਬੜਾ ਨਿਆਣੇ ਰੱਖਦੇ ਆ।
ਹੂੰ ਹੂੰ।
ਆਹ।
ਹੋਰ ਕੀ ਬਣਦਾ ਜੀ?
ਕੁਛ ਨੀ ਬਣਨਾ ਕੀ, ਸੁੱਖ ਦੀ ਮਾਂ ਆਈ ਆ।
ਅੱਛਾ, ਮੰਮੀ ਆਈ ਆ ਸੁੱਖ ਦੀ?
ਹਾਂ।
ਤੇ ਫਿਰ ਅੰਦਰ ਬੈਠੇ ਹੋਣੇ ਆ।
ਆਹੋ, ਅੰਦਰ ਬੈਠੇ, ਆ ਜਾਓ ਤੁਸੀਂ ਇੱਧਰ।
ਇੱਧਰ ਬਹਿ ਜਾਂਦੇ ਫਿਰ।
ਆਹੋ।
ਆਹੋ ਭੈਣ ਜੀ, ਮੈਂ ਵੀ ਵੇਖੀ ਸੀ ਆਉਂਦੀ।
ਅੱਛਾ, ਤੁਸੀਂ ਵੇਖੀ?
ਹਾਂਜੀ ਹਾਂਜੀ।
ਅੱਛਾ ਅੱਛਾ।
ਮੈਂ ਨਹੀਂ ਦਰਵਾਜ਼ਾ ਬੰਦ ਕਰਦਾ, ਮੈਂ ਵੇਖਿਆ ਆਉਣ ਡਈ ਸੀ।
ਅੱਛਾ, ਠੀਕ ਆ।
ਤੇ ਮੇਰੀ ਗੱਲ ਸੁਣ, ਆਈ ਕਿੱਧਰ ਆ?
ਬੈਠੀਆਂ ਮਾਵਾਂ ਧੀਆਂ। ਹਾਂ।
ਉਦਾਂ ਹੀ ਆਈ, ਤੁਸੀਂ ਸੱਦਿਆ ਫੋਨ ਕਰਕੇ ਕਿ ਜਾਂ ਉਦਾਂ ਮਿਲਣ ਗਿਲਣ ਆਈ ਹੈ ਕਿ ਜਾਂ ਕੋਈ ਘਰ ਚ ਗੱਲਬਾਤ ਹੋਈ ਹੈ?
ਨਹੀਂ ਨਹੀਂ, ਮੈਂ ਤਾਂ ਨਹੀਂ ਸੱਦਿਆ, ਗੱਲਬਾਤ ਕੋਈ ਨਹੀਂ ਹੋਈ।
ਅੱਛਾ।
ਉਹ ਉਦਾਂ ਹੀ ਇਹ ਬਟਾਲੇ ਨੂੰ ਗਏ ਸੀ ਦਵਾਈ ਲੈਣ।
ਅੱਛਾ।
ਉਹਨੇ ਉਦਾਂ ਹੀ ਫੋਨ ਕੀਤਾ ਹੋਣਾ ਵਾ ਹਾਲ ਚਾਲ ਪੁੱਛਣ ਲਈ।
ਆਹੋ ਚਲ ਕੀਤਾ ਹੀ ਹੋਊਗਾ ਫੋਨ, ਕੀ ਪਤਾ ਫਿਰ।
ਇਹਨਾਂ ਕਿਤੇ ਕਹਿ ਤਾ ਬਟਾਲੇ ਆਏ ਆ, ਇਹਨੂੰ ਲੈ ਕੇ ਆਏ ਆ ਵਾ। ਉਹ ਉਹਨੇ ਸੁਣਿਆ ਕੱਖ ਨਹੀਂ ਤੇ ਉਹ ਆ ਗਈ, ਪਤਾ ਨਹੀਂ ਕੀ ਹੋਇਆ ਵਾ।
ਅੱਛਾ।
ਆਹ
ਵੇਖ ਲੈ, ਮਿੰਟੋ ਮਿੰਟ ਹੀ ਆਈ ਕਿੰਨੀ ਛੇਤੀ।
ਆਹ।
ਆਹੋ, ਤੇ ਇਹੋ ਤੇ ਗੱਲ ਆ, ਫਿਰ ਮਾਵਾਂ ਉਸੇ ਵੇਲੇ ਹੜ ਕੇ ਖਬਰ ਧੀਆਂ ਮਾਵਾਂ ਨੂੰ ਫਟਾਫਟ ਦਿੰਦੀਆਂ ਕਿ ਅਸੀਂ ਬਟਾਲੇ ਗਈਆਂ ਵਾਂ ਦਵਾਈ ਲੈਣ, ਅਸੀਂ ਉੱਥੇ ਗਈਆਂ ਵਾਂ, ਅਸੀਂ ਇੱਥੇ ਗਈਆਂ, ਮਿੰਟੋ ਮਿੰਟ ਹੀ ਖਬਰਾਂ ਪਹੁੰਚਾਉਂਦੀ।
ਆਹ। ਸਾਰੀ ਦਿਹਾੜੀ ਵਿਹਲੀ ਨੂੰ ਕੰਮ ਕਿਹੜਾ, ਫੋਨ ਤੇ ਲੱਗੀ ਰਹਿੰਦੀ ਆ।
ਆਹੋ ਆਹੋ, ਤੇ ਸਾਡੀ ਵੀ ਏਦਾਂ ਹੀ ਕਰਦੀ ਕਿ ਮਿੰਟੋ ਮਿੰਟੀ ਸਾਰੇ ਖਬਰਾਂ ਪਹੁੰਚਾਈ ਜਾਂਦੀ ਮਾਂ ਨੂੰ, ਮੈਂ ਆਹ ਆਹ ਕੀਤਾ, ਮੈਂ ਜੇ ਕੀਤਾ, ਤੇ ਇਹਨੇ ਆਖਣਾ ਵੀ ਮੈਂ ਉੱਠ ਕੇ ਕੋਈ ਘਰ ਦਾ ਕੰਮ ਹੀ ਕਰ ਲਾਂ, ਤੇ ਵਿਹਲੀਆਂ ਬਹਿ ਕੇ ਫੋਨਾਂ ਤੇ ਡਈਆਂ ਰਹਿੰਦੀਆਂ।
ਹਾਂ ਹਾਂ। ਹੂੰ।
ਹਾਂ, ਕੰਮ ਇਹਨਾਂ ਨੂੰ ਕੋਈ ਨਹੀਂ ਹੈਗਾ।
ਨਾ ਨਾ, ਇਹ ਤਾਂ ਨਿੱਕੀ ਨਿੱਕੀ ਗੱਲ ਦੱਸਦੀ ਆ ਹੁਣ ਮੈਂ ਆਹ ਖਾਧਾ।
ਤੇ ਦਵਾਈ ਲੈਣ ਗਈ ਤੇ ਕੀ ਗੱਲ ਸੀ?
ਕੁਛ ਨਹੀਂ, ਓਦਾਂ ਟੈਸਟ ਜੇ ਕਰਵਾਉਣੇ ਥੋੜੇ ਬਹੁਤੇ।
ਅੱਛਾ।
ਆ ਡਾਕਟਰਾਂ ਨੂੰ ਬਾਹਰ ਮਿਲਿਆ ਵਾ ਕਿ ਕਦੀ।
ਹੂੰ ਹੂੰ, ਆਹੋ, ਕਦੇ ਉਹ ਕਰ ਲਓ, ਕਦੇ ਅਲਟਰਾਸਾਊਂਡ ਕਰ ਲਓ, ਕਦੇ ਟੈਸਟ ਕਰ ਲਓ, ਕਦੇ ਕੋਹ ਕਦੇ ਕੋਹ, 15 ਦਿਨ 10 ਦਿਨ ਛੱਡਦੇ ਰਹਿੰਦੇ ਆ ਉਹਦੇ।
ਆਹ। ਹਾਂ, ਆਹੋ। ਸਾਦੇ ਰਹਿੰਦੇ ਆ।
ਉਹਨਾਂ ਨੂੰ ਕੀ, ਉਹਨਾਂ ਦੇ ਤਾਂ ਪੈਸੇ ਬਣਦੇ ਆ, ਪਰ ਘਰ ਤੇ ਆਪਣਾ ਜਾਂਦਾ ਨਾ, ਇਹ ਨਹੀਂ ਨਾ ਸੋਚਦੇ ਹੈਗੇ।
ਆਹ। ਹੋਰ।
ਤੇ ਕੁਛ ਨੋਹਾਂ ਵੀ ਨਹੀਂ ਸੋਚਦੀਆਂ ਹੈਗੀਆਂ ਵੀ ਚੱਲ ਥੋੜੀ ਬਹੁਤੀ ਤਕਲੀਫ ਥੋੜੀ ਬਹੁਤੀ ਜਰਨੀ ਪੈਂਦੀ ਆ, ਪਰ ਨਾ, ਇਹ ਤੇ ਬਸ ਮਾੜੀ ਜਿਹੀ ਪੀੜ ਹੋਈ ਨਹੀਂ, ਮਾੜੀ ਜਿਹੀ ਭਾਵੇਂ ਓਦਾਂ ਹੀ ਪੀੜ ਹੋਏ ਵੱਖੀ 'ਚ, ਚੁੱਕ ਚੱਲ ਡਾਕਟਰ ਦੇ, ਉਸੇ ਵੇਲੇ ਘਰ ਵਾਲਿਆਂ ਨੂੰ ਨਾਲ ਲੈ ਕੇ ਤੁਰ ਪੈਂਦੀਆਂ ਨੇ।
ਭੈਣਾ ਕੀ ਕਹੀਏ, ਜੇ ਕਹਿੰਦੇ ਤੇ ਕਹਿੰਦੀਆਂ ਤੁਹਾਡਾ ਜ਼ਮਾਨਾ ਹੋਰ ਸੀ ਤੇ ਹੁਣ ਜ਼ਮਾਨਾ ਹੋਰ ਵਾ, ਤੇ ਕੀ ਕਰੀਏ ਹੁਣ
ਆਹੋ ਆਹੋ, ਸਾਡੇ ਜ਼ਮਾਨੇ 'ਚ ਅਲੱਗ ਸੀ ਨਾ, ਅਸੀਂ ਅਰਸਾਂ ਤੋਂ ਆਈਆਂ ਹਨਾ, ਵੀ ਜਿਹੜਾ ਸਾਡਾ ਜ਼ਮਾਨਾ ਹੋਰ ਸੀ ਤੇ ਹੁਣ ਅਰਸਾਂ ਤੋਂ ਆਈਆਂ ਨੇ, ਇਹਨਾਂ ਦਾ ਜ਼ਮਾਨਾ ਹੋਰ ਵਾ।
ਨਾ। ਆ ਇਹੋ ਗੱਲ ਵਾ ਨਾ, ਕਹਿੰਦੀਆਂ ਤੁਹਾਡੇ ਵਾਰੇ ਪਰੇ ਚੱਲਿਆ ਹੋਊਗਾ, ਹੁਣ ਨਹੀਂ ਇਹ ਕੰਮ ਚੱਲਦੇ, ਹੁਣ ਡਾਕਟਰਾਂ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਆਹੋ
ਤਾਂ ਅਸੀਂ ਫਿਰ ਹੁਣ ਕੀ ਕਹੀਏ?
ਆਹੋ, ਡਾਕਟਰ ਦੇ ਹਿਸਾਬ ਨਾਲ ਚੱਲਦੀਆਂ ਇਹ।
ਆਹ। ਜਾਣੇ ਕਹਿੰਦੇ ਵਾਹ ਪਿਆ ਜਾਣ ਜਾਂ ਰਾਹ ਪਿਆ ਜਾਣੇ, ਅਸੀਂ ਤੇ ਪਏ ਆ ਵਾਹ।
ਉਹ ਤੇ ਗੱਲ ਆ, ਸਾਡੀ ਵੀ ਏਦਾਂ ਹੀ ਕਰਦੀ ਕੋਈ ਅਗਰ ਘੱਟ ਵਾ।
ਹਾਂ, ਵਾਹ ਪਏ ਆ, ਸਿਰ ਪਈਆਂ ਕੱਟਣੀਆਂ ਪੈਣੀਆਂ।
ਹੁਣ ਕੱਟਣੀਆਂ ਪੈਣੀਆਂ ਪੈਣਾ, ਕੀ ਕਰੀਏ ਫਿਰ, ਕੱਟਣੀਆਂ ਪੈਣੀਆਂ ਵਾ।
ਹਾਂ, ਕੱਟਣੀਆਂ ਪੈਣੀਆਂ।
ਭਾਵੇਂ ਔਖੇ ਹੋ ਕੇ ਸਿਆਣੇ ਕੇ ਕੱਟੋ ਤੇ ਭਾਵੇਂ ਸੌਖੇ ਹੋ ਕੇ ਕੱਟੋ, ਹੁਣ ਜੇ ਟਾਈਮ ਨਾਲ ਨਿਭਾਉਣਾ ਹੀ ਆ, ਤੇ ਜਦੋਂ ਟਾਈਮ ਆ ਜਾਏਗਾ ਫੇਰ ਇਹਨਾਂ ਦੇ ਉਹੀ ਹਾਲ, ਫੇਰ ਕਹਿਣਾ ਕਦੇ ਫੇਰ ਕਦੇ ਨਿਆਣੇ ਨੂੰ ਚੁੱਕ ਲਾ, ਕਦੇ ਉਹ ਕਰ ਲਾ, ਕਦੇ ਜੇ, ਫਿਰ ਸਾਡਾ ਤੇ ਉਹੀ ਹਾਲ ਰਹਿਣਾ ਸਾਰੀ ਉਮਰ ਹੀ।
ਤਾਂ ਅਸੀਂ ਕਹਿੰਦੀਆਂ ਜ਼ਮਾਨਾ ਵਾ, ਗੋਡਿਆਂ ਤੋਂ ਤਾਂ ਤੁਰਿਆ ਨੀ ਜਾਂਦਾ, ਸਾਹ ਚੜਦਾ।
ਬਸ। ਆਹੋ, ਬਸ ਸਾਰੀ ਦਿਹਾੜੀ ਕੰਮ ਕਰਦੀਆਂ ਰਵਾਂਗੀਆਂ ਤੇ ਬਸ ਠੀਕ ਹੈ, ਜਿੱਥੋਂ ਇਹਨਾਂ ਨੇ ਮਰਜ਼ੀ ਕੰਮ ਕਰਦਾ, ਨਹੀਂ ਸਾਡਾ ਨਿਆਣਾ ਰੋਂਦਾ, ਸਾਡਾ ਹੀ ਉਹਨੂੰ ਦੁੱਧ ਪਿਲਾਉਣਾ ਸੀ, ਉਹਨੂੰ ਆਹ ਕੰਮ ਕਰਨਾ, ਉਹਦੇ ਕੱਪੜੇ ਬਦਲਣੇ, ਬਸ ਬਣਨਾ ਚਾਹੀਦਾ ਕਿ ਅਸੀਂ ਤਾਂ ਨਿਆਣੇ ਜਾਮੇ ਜਿੱਥੇ ਮਰਜ਼ੀ ਰੁਲਦੇ ਖੁਲਦੇ ਰਹਿੰਦੇ, ਅੱਜ ਕੱਲ੍ਹ ਤੇ ਮਿੱਟੀ ਨਹੀਂ ਲੱਗਣ ਦਿੰਦੀਆਂ ਨਿਆਣਿਆਂ ਨੂੰ।
ਹਾਂ। ਫੋਨ ਫੜਾ ਦਿੰਦੀਆਂ ਅਗਲੀਆਂ।
ਹੁਣ ਇਹਨਾਂ ਨੇ ਏਦਾਂ ਕਰਿਆ ਕਰਨਾ, ਇਹਨਾਂ ਕਦੇ ਪੈਰਾਂ ਨੂੰ ਮਿੱਟੀ ਲੱਗਣ ਦਿਆ ਕਰਨੀ ਨਿਆਣਿਆਂ ਨੂੰ।
ਨਾ ਨਾ।
ਆਹੋ, ਜਦ ਕੋਈ ਥੱਲੇ ਵੀ ਨਹੀਂ ਤਾਰਨਾ ਹੈਗਾ ਵੀ ਹਾਏ ਨਿਆਣਾ ਲਿਬੜਨ ਜਾਏ ਤਾਂ ਸਾਡੇ ਲਿਬੜੇ ਤਿਬੜੇ ਉਹਦੇ ਚੁੱਕ ਕੇ ਤਾਂ ਫੇਰ ਕੰਮ ਨੂੰ ਲੈ ਪੈਂਦੀਆਂ ਸੀ।
ਚਲੋ ਭੈਣ ਜੀ ਬਾਹਰ ਬਈਏ, ਅੰਦਰ ਗਰਮੀ ਬੜੀ ਆ।
ਆਹੋ, ਵਾਕਿਆ ਗਰਮੀ ਬੜੀ ਆ।
ਬਾਹਰ ਨਾ ਜਰਾ ਹਵਾ ਹੁਵਾ ਵਾ।
ਆਵੇ ਕਿੰਨਾ ਪਸੀਨਾ ਆਉਣ ਡਿਆ, ਪੱਖਾ ਵੀ ਕੱਖ ਨਹੀਂ ਕਰਨ ਦਾ।
ਆਹੋ, ਕੱਖ ਨਹੀਂ ਕਰਦਾ ਤੇ ਆ ਜਾਓ ਬਾਹਰ ਚੱਲੀਏ।
ਆਹੋ, ਤੇ ਬਾਹਰ ਬੈਠਨੇ ਆ।
ਆਹੋ, ਤੇ ਬਾਹਰ ਵੇਖਦੇ ਆ ਭਲਾ ਕੀ ਮਾਹੌਲ ਆ ਬਾਹਰ ਦਾ।
ਹਵਾ।
ਤੇ ਤੇਰੇ ਪੈਰਾਂ ਨੂੰ ਸੋਜ ਪਈ ਆ।
ਆਹੋ ਮੰਮੀ, ਉਹ ਜਾਂਦੀ ਆਉਂਦੀ, ਕਿਤੇ ਵੀ ਜਾਂਦੀ ਆਉਂਦੀ ਨਾ, ਝੱਟ ਸੋਜ ਪੈ ਜਾਂਦੀ ਆ। ਖਲੋ ਕੇ ਮੈਂ ਰੋਟੀਆਂ ਹੀ ਲਾ ਲਾਂ ਚਾਰ ਫੁਲਕੇ ਤੇ ਮੰਮੀ ਆਹ ਪੈਰ ਇੱਥੋਂ ਦੁਖਦੇ ਕਿਤੇ, ਸੋਜ ਪੈ ਜਾਂਦੀ ਝੱਟ, ਪਤਾ ਨਹੀਂ ਕੀ ਗੱਲ ਈ ਉਹ।
ਹਾਏ ਦੱਸ, ਲਿਆ ਮੈਂ ਘੁੱਟ ਦਾਂ।
ਰਹਿਣ ਦੇ ਚੱਲ ਮੰਮੀ, ਕੋਈ ਨਹੀਂ।
ਨਹੀਂ ਚੱਲ ਮੈਂ ਘੁੱਟ ਦੇਣੀ, ਮੈਂ ਲੱਤਾਂ ਵੀ ਸੁੱਜੀਆਂ ਕੁੜ ਕਿੱਡੀਆਂ ਹੋਈਆਂ ਵਾ। ਹੈਂ?
ਪਤਾ ਨਹੀਂ ਕੀ ਗੱਲ ਈ ਮੰਮੀ, ਇੱਕ ਥਾਇਰਾਇਡ ਜਾਂ ਇਹਨੇ ਮੈਨੂੰ ਬੜਾ ਪੰਗਾ ਪਾਇਆ, ਕੀ ਕਰਾਂ ਮੈਨੂੰ ਤੇ ਆਪ ਨਹੀਂ ਕੋਈ ਸਮਝ ਲੱਗਦੀ।
ਓਏ ਹਾਏ, ਉਹ ਦਵਾਈ ਨਹੀਂ ਖਾਂਦੀ?
ਖਾਣੀ ਤੇ ਮੰਮੀ ਹੈਗੀ, ਖਾਂਦਿਆਂ ਖਾਂਦਿਆਂ ਵੀ ਇਹੀ ਹਾਲ ਹੋਈ ਜਾਣ ਡਿਆ ਤੇ।
ਹਾਏ, ਤੇ ਕੱਲ ਨੂੰ ਕੀ ਬਣੂਗਾ ਫਿਰ?
ਕੀ ਪਤਾ ਹੋਵੇ ਕਿਤੇ ਮੰਮੀ ਆਹ ਚੀਜ਼ਾਂ 'ਚ ਇੱਥੇ ਇੱਥੇ ਨਾ ਹੱਡੀਆਂ ਪਰ ਸਖਤ ਕਿਤੇ ਪੀੜ ਹੁੰਦੀ, ਪਤਾ ਨਹੀਂ ਕੀ ਗੱਲ ਨੀ।
ਆਵੇ ਸਖਤ ਲੱਤਾਂ ਹੋਈਆਂ ਵਾ। ਹਾਂ
ਸਾਬੀ ਨੂੰ ਇਹੀ ਤੇ ਪੈਰ ਘੁੱਟਣ ਡਿਆ ਸੀ ਵਿਚਾਰਾ, ਉਹਨੂੰ ਤਾਂ ਫਿਰ ਵੀ ਤਰਸ ਆ ਜਾਂਦਾ, ਇਸ ਤੋਂ ਹੀ ਬੋਲੀ ਆ ਸੱਸ ਮੇਰੀ।
ਹਾਂ। ਕਿਉਂ, ਕੀ ਆਂਦੀ?
ਆਂਦੀ ਮੁੰਡਾ ਮੇਰਾ ਮਗਰ ਲਾ ਲਿਆ। ਦੱਸ ਮੰਮੀ, ਫਿਰ ਵਿੰਦੀਆਂ ਹੀ ਕਿਉਂ ਆ ਆਪਣੇ ਮੁੰਡੇ?
ਤੇ ਮੁੰਡਾ ਮਗਰ ਲਾਉਣਾ ਨੀਗਾ, ਕਿਤੇ ਦਵਾਈ ਨੂੰ, ਕਿਤੇ ਸੌ ਚੀਜ਼ ਨੂੰ ਜਾਣਾ ਪੈਣਾ।
ਹਾਂ,
ਆਪ ਜਾਂਦੀ ਨੀ ਤੇ ਮੁੰਡੇ ਨੂੰ ਵੀ ਨਹੀਂ ਜਾਣ ਦਿੰਦੀ।
ਸਵੇਰੇ ਸਾਬੀ ਨੇ ਬੜਾ ਕਿਹਾ ਕਿ ਮੰਮੀ ਚੱਲ ਤੁਸੀਂ ਦੋਵੇਂ ਜਣੀਆਂ ਚੱਲ ਜਾਓ ਵੀ ਮੈਂ ਆਫਿਸ ਚੱਲ ਜਾਂਦਾ ਵਾਂ, ਤੇ ਉਹ ਵੀ ਨਹੀਂ, ਉਹ ਵੀ ਮੂੰਹ ਤੇ ਨੰਨਾ ਰੱਖਿਆ ਵੀ ਨਹੀਂ ਜਾਣਾ ਮੈਂ, ਉਹ ਵੀ ਨਹੀਂ ਜਾਂਦੀ।
ਹਾਂ ਹਾਂ। ਆਹ ਤੇ ਫਿਰ ਕਿਉਂ ਗੱਲਾਂ ਕਰਦੀ ਹੈ?
ਤੇ ਫੇਰ ਆਣ ਕੇ ਕਹਿ ਦਿੰਦੀ ਤੁਸੀਂ ਝੂਠ ਬੋਲਦੇ, ਡਾਕਟਰ ਤੁਹਾਨੂੰ ਝੂਠ ਸੱਚ ਦੱਸਦਾ। ਫਿਰ ਜਾ ਕੇ ਉਹ ਤੋਂ ਪੁੱਛ ਲਿਆ ਕਰੇ ਡਾਕਟਰ ਨੂੰ।
ਤੇ ਜੇ ਮੇਰੇ ਵਰਗੇ ਨੇ ਕੋਈ ਗੱਲ ਕੀਤੀ ਤੇ ਫਿਰ ਆਖਣਾ ਉਹਦੀ ਮਾਂ ਗੱਲਾਂ ਕਰ ਗਈ ਹੈ।
ਚੱਲ ਮੰਮੀ ਤੁਹਾਨੂੰ ਕੀ ਲੋੜ ਪਈ, ਨਿਕਲ ਜਾਣਾ ਟਾਈਮ, ਕੋਈ ਗੱਲ ਨਹੀਂ।
ਉਹ ਤਾਂ ਟਾਈਮ ਤਾਂ ਨਿਕਲ ਹੀ ਜਾਣਾ ਵਾ, ਪਰ ਇਹਨੂੰ ਚਾਹੀਦਾ ਵਾ।
ਹੈ ਤੇ ਸਹੀ ਮੰਮੀ, ਤੂੰ ਹੀ ਨਾ ਆਪਣੀ ਨੂੰਹ ਨਾਲ ਇਦਾਂ ਕਰਿਓ, ਮੈਂ ਤੁਹਾਨੂੰ ਦੱਸਤਾ ਨੇ।
ਨਹੀਂ ਨਹੀਂ, ਮੈਂ ਨਹੀਂ ਕਰਦੀ
ਹੁਣ ਮੇਰੇ ਨਾਲ ਬੀਤਣ ਡਈ ਆ, ਮੈਨੂੰ ਪਤਾ ਵਾ। ਮੈਂ ਤੇ ਰਾਜੇ ਨੂੰ ਪਹਿਲਾਂ ਕਹਿ ਦੇਣਾ ਵੀ ਜੇ ਮੰਮੀ ਇਦਾਂ ਕਰੂਗੀ ਨਾ ਤੇ ਮੰਮੀ ਨੂੰ ਪਹਿਲਾਂ ਹੀ ਅੱਡ ਕਰਦੀ ਵੱਖਰੀ, ਆਪੇ ਆਪਣੇ ਉਹ ਦੋ ਫੁਲਕੇ ਲਾ ਕੇ ਖਾਇਆ ਕਰਨਗੇ।
ਇਸ ਤਰ੍ਹਾਂ ਨਹੀਂ ਅਸੀਂ ਕਰਨੇ ਆ।
ਹਾਂ, ਦੋ ਤੇ ਜੇ ਤੁਹਾਨੂੰ ਧੀ ਦਾ ਦੁੱਖ ਲੱਗਣਾ ਨਾ, ਇਹਦਾ ਨੂੰਹ ਦਾ ਵੀ ਲੱਗਣਾ ਚਾਹੀਦਾ ਵਾ।
ਹਾਂ, ਮੈਂ ਤਾਂ ਆਪ ਬਥੇਰਾ ਕਰ ਲੈਂਦੀ ਆ ਜੇ। ਤੇ ਜਿਹੜੀਆਂ ਨਵਾਂ ਇਹ ਧੀਆਂ ਹੀ ਹੁੰਦੀਆਂ ਵਾ।
ਹਾਂ,
ਆਪਣੀ ਧੀ ਤਾਂ ਹੁਣ ਤੂੰ ਸਹੁਰੇ ਗਈ ਆ।
ਉਧਰ ਆਪਣੀ ਧੀ ਦਾ ਦੁੱਖ ਹੁੰਦਾ ਨਾ, ਮੇਰਾ ਨਹੀਂ ਨਾ ਹੁੰਦਾ। ਮੈਂ ਸ਼ਾਇਦ ਤੁਸੀਂ ਵੀ ਨਾ ਬਾਅਦ ਚ ਏਦਾਂ ਕਰੋ ਵੀ ਨੂੰਹ ਨਾਲ ਵਿਤਕਰੇ ਕਰੋ।
ਨਹੀਂ, ਮੈਂ ਨਹੀਂ ਕਰਦੀ।
ਹਾਂ, ਤੇ ਕਰਿਓ ਬਣਾ ਕਿਤੇ,
ਹਾਂ, ਮੈਂ ਜਿਹੜਾ ਕੋਈ ਕੰਮ ਕਰਨਾ ਤੁਹਾਡੀ ਸਲਾਹ ਨਾਲ ਕਰਨਾ ਵਾ।
ਉਹੀ ਮੈਂ ਕਿਹਾ ਕਰਿਓ ਬਣਾ।
ਨਾ ਨਾ, ਮਾਂ ਤਾਂ ਸੁੱਖਣਾ ਸੁੱਖ ਸੁੱਖ ਆਖੀਦਾ ਆਉਣ ਨਵਾਂ।
ਹਾਂ, ਮੁੜ ਕੇ ਅਗਲੀਆਂ ਵਿੱਚ ਤੇ ਹੋਰ ਬਾਅਦ ਚ ਉਹ ਵਿਚਾਰੀਆਂ ਕਿੱਥੇ ਜਾਣ, ਜਦੋਂ ਮੁੜ ਕੇ ਕਹਿੰਦੀਆਂ ਇਹ ਨੌਵਾਂ ਜੀ ਧੀਆਂ ਨਹੀਂ ਬਣਦੀਆਂ।
ਆਹੋ,
ਸੱਸਾਂ ਮਾਵਾਂ ਬਣਨ ਤੇ ਨੌਵਾਂ ਧੀਆਂ ਬਣਨ। ਹੁਣ ਜੇ ਮੋਹੇ ਹੁਣ ਮੇਰੀ ਇਹ ਮਾਂ ਬਣੇ ਤੇ ਕੀ ਗੱਲ ਕਰ, ਮੈਂ ਨਾ ਇਹਨੂੰ ਮਾਂ ਬਣਾਉਂਗੀ।
ਗੱਲ ਤੇ ਹਾਂ ਵਾ। ਨਹੀਂ ਹੁਣ ਚੱਲ ਜਿਸ ਤਰ੍ਹਾਂ ਥੱਕੀ ਥਕਾਈ ਆਈ ਆ, ਇੱਥੇ ਤੈਨੂੰ ਰੋਟੀ ਪਾਣੀ ਲਿਆ ਕੇ ਦਵੇ।
ਆਹੋ, ਕੋਈ ਨਹੀਂ ਮੰਮੀ, ਕਰ ਲੈਨੀ ਮੈਂ। ਅਗਲੀ ਨੇ ਚਾਹ ਨਹੀਂ ਮੈਨੂੰ ਘੁੱਟ ਦਿੱਤੀ ਤੇ ਰੋਟੀ ਪਾਣੀ ਉਹਨੇ ਮੈਨੂੰ ਕੀ ਦੇਣਾ।
ਮੈਂ ਵੇਖ ਹੀ ਲਿਆ ਵਾ, ਇੱਕ ਕੱਪ ਚਾਹ ਦਾ ਲੈ ਕੇ ਆ ਗਈ।
ਹਾਂ, ਸਾਬੀ ਦੇ ਸਾਹਮਣੇ ਵੇਖਿਓ ਕਿੱਡੀ ਸੱਚੀ ਬਣਦੀ।